ਸਤਿ ਸ਼੍ਰੀ ਅਕਾਲ ਮੇਰੇ ਵੀਰਿਓ, ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ Be Positive punjabi channel ਤੋਂ। ਅੱਜ ਆਪਾਂ ਖੜੇ ਆ ਪੱਖੋਵਾਲ ਰੋਡ ਤੇ। ਲੁਧਿਆਣੇ ਤੋਂ ਜਦੋਂ ਆਪਾਂ ਆਉਂਦੇ ਆ, ਪੱਖੋਵਾਲ ਰੋਡ ਕੰਨੀ ਜਾਂਦੇ ਆ, ਤਾਂ ਇੱਕ ਮਸ਼ਹੂਰ ਪਿੰਡ ਆਉਂਦਾ ਜਿਹਦਾ ਪਿੰਡ ਦਾ ਨਾਮ ਹੈਗਾ ਮਨਸੂਰਾਂ। ਮਨਸੂਰਾਂ ਠੀਕ ਸਕੂਲ ਦੇ ਸਾਹਮਣੇ ਇੱਕ ਦੁਕਾਨ ਆ।
ਤੇਰਾ ਦੇ ਨਾਲ ਦੀ ਨਾਲ।
ਕਹਿੰਦੇ ਇਸ ਦੁਕਾਨ ਦੇ ਅੰਦਰ ਜਿਵੇਂ ਆਪਾਂ ਪੁਰਾਣੇ ਕਿੱਤੇ ਨੂੰ ਭੁੱਲਦੇ ਜਾ ਰਹੇ ਆ, ਇਹ ਤੇ ਖਾਲਸਾ ਜੀ ਨੇ ਜੋ ਆਪ- ਆਪਾਂ ਕਹਿ ਲਈਏ ਕੰਮ ਦੇ ਪਿ- ਪਿੱਛੇ ਕੰਮ ਘੁਮਿਆਰ ਦਾ ਕਰਦੇ ਆਉਂਦੇ, ਜ- ਘੁਮਿਆਰ ਦਾ ਕੰਮ ਕਰਦੇ ਆ ਰਹੇ ਸੀਗੇ।
ਹੂੰ
ਉਹਨਾਂ ਦੇ ਪਰਿਵਾਰ ਦਾ ਕੰਮ ਘੁਮਿਆਰ ਦਾ। ਘੁਮਿਆਰ ਦਾ ਕੰਮ ਕੀ ਹੁੰਦਾ ਵਾ? ਭਾਂਡੇ ਬਣਾਉਣਾ, ਨਵੇਂ ਨਵੇਂ ਭਾਂਡੇ ਬਣਾ, ਕੁੱਜੇ ਬਣਾਉਂਦੇ ਹੁੰਦੇ ਸੀਗੇ ਤੇ ਕਈ ਚੀਜ਼ਾਂ ਬਣਾਉਂਦੇ ਹੁੰਦੇ ਸੀ, ਦੀਵੇ ਬਣਾਉਂਦੇ ਹੁੰਦੇ ਸੀਗੇ, ਕਈ ਚੀਜ਼ਾਂ ਮਿੱਟੀ ਦੇ ਭਾਂਡੇ ਹੁੰਦੇ ਬਣਾ ਕੇ ਆਹ ਪਿੰਡਾਂ ਵਿੱਚ ਦਿੰਦੇ ਹੁੰਦੇ ਸੀ।
ਬਹੁਤ ਮਿਲਿਆ ਆਪਣੇ ਕੋਲ ਤਾਂ ਸੌ ਦੋ ਸੌ ਰੁਪਏ ਦੇਣਾ ਬਸ।
ਪਹਿਲਾਂ ਸ਼ੁਰੂ ਵਿੱਚ ਦਾਣੇ ਲੈ ਲੈਣੇ, ਫਿਰ ਭਾਂਡੇ ਦੇ ਦੇਣੇ, ਇਹ ਗੱਲਾਂ ਹੁੰਦੀਆਂ ਸੀਗੀਆਂ ਪੁਰਾਣੇ ਸਮੇਂ ਚੱਲਦੀਆਂ ਆ ਰਹੀਆਂ ਸੀਗੀਆਂ।
ਹਾਂਜੀ, ਤੂੰ ਵੀ ਚੱਕ ਲਿਆ ਕੁਛ ਉੱਥੋਂ ਪੀੜੀ ਪੂੜੀ।
ਪਰ ਜਿੱਥੇ ਆਪਾਂ ਕਿੱਤੇ ਨੂੰ ਭੁੱਲਦੇ ਜਾ ਰਹੇ ਹਾਂ, ਇਹ ਮੇਰੇ ਵੀਰ ਨੇ ਆਪਣੇ ਕਿੱਤੇ ਨੂੰ ਨਹੀਂ ਭੁੱਲਿਆ, ਪਰ ਕਿੱਤੇ ਨੂੰ ਆਪਣੇ ਨੂੰ ਅਪਡੇਟ ਕੀਤਾ। ਤੇ ਕਿਵੇਂ ਅਪਡੇਟ ਕੀਤਾ ਗੱਲਾਂ ਜਾਣਦੇ, ਕਿਉਂਕਿ ਭਾਂਡੇ ਵੇਚਦਾ ਵੀਰਾ ਤੇ ਉਹ ਬਾਜ਼ਾਰ ਦੇ ਅੱਧੇ ਰੇਟ ਤੇ, ਅਗਲਾ ਅੱਧੇ ਰੇਟ ਤੇ ਬੰਦਾ ਭਾਂਡੇ ਵੇ- ਵੇਚਦਾ।
ਇਹ ਤਾਂ ਪੰਜਾਹ ਰੁਪਈਏ ਆ, ਪੰਜਾਹ ਪੀੜੀ ਆ ਜਾਂਦੀ ਹੈ।
ਇੱਥੇ ਜ਼ਰੂਰ ਆਪਾਂ ਆਉਣਾ ਵਾ, ਭਾਂਡੇ ਦੇਖਣੇ ਬਾਈ ਦੇ। ਤੇ ਆਪਾਂ ਹੁਣ ਬਾਈ ਨਾਲ ਗੱਲਾਂ ਕਰਦੇ, ਖਾਲਸਾ ਜੀ ਨੇ। ਤੇ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਚੋਂ ਹੋਰ ਵੀ ਠੀਕ ਠਾਕ ਹੋ?
ਹਾਂਜੀ ਭਾਜੀ।
ਵੀ ਤੁਹਾਡੇ ਕੋਲ ਅਸੀਂ ਆਏ ਆ, ਤੁਹਾਡਾ ਪਤਾ ਲੱਗਿਆ ਸੀ ਕਿ ਉਹਦੇ ਭਾਂਡੇ ਬਹੁਤ ਹੀ ਕਰਦੇ ਸੇਲ ਕਰਦੇ ਹੋ, ਮਿੱਟੀ ਦੇ ਭਾਂਡੇ ਵੀ ਰੱਖਦੇ ਹੋ ਤੇ ਪਲਾਸਟਿਕ ਦੇ ਭਾਂਡੇ ਆਪਾਂ ਰੱਖਣ ਲੱਗੇ ਆ।
ਹਾਂਜੀ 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 ਹਾਂਜੀ।
ਕਿਵੇਂ ਆਪਣਾ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਕਿਹੜੇ ਕਿਹੜੇ ਭਾਂਡੇ ਤੁਹਾਡੇ ਕੋਲ ਆ, ਕੀ ਤੁ- ਤੁਹਾਡੀ ਫੈਸਿਲਿਟੀ ਹੈ ਜੀ?
ਜਿਹੜੇ ਆਪਣੇ ਕੋਲ ਮਿੱਟੀ ਦੇ ਭਾਂਡੇ ਹੈਗੇ ਆ, ਤਵੇ ਆ ਤੇ ਕੜਾਹੀਆਂ ਨੇ ਜਿਹੜੀਆਂ ਆਪਣੇ ਤੜਕੇ ਵਾਲੇ ਹੁੰਦੇ, ਜਿੱਦਾਂ ਆਹ ਕੜਾਹੀ ਆ, ਇਹਦੇ ਵਿੱਚ ਆਪਾਂ ਜਿਵੇਂ ਤੜਕਾ ਲਾਉਣਾ ਕੁਛ ਵੀ ਗੈਸ ਤੇ ਰੱਖ ਕੇ ਲਾ ਸਕਦੇ ਆ।
ਹੂੰ ਅੱਛਾ, ਇਹਨੂੰ ਤੁਸੀਂ ਗੈਸ ਤੇ ਰੱਖ ਸਕਦੇ ਹੋ?
ਗੈਸ ਤੇ ਵੀ ਰੱਖ ਸਕਦੇ ਆ, ਜਿੱਦਾਂ ਮਰਜ਼ੀ ਤੁਸੀਂ ਵਰਤ ਸਕਦੇ ਹੋ।
ਅੱਛਾ।
ਜਿੱਦਾਂ ਆਪਾਂ ਚਾਹ ਬਣਾਉਣੀ ਆ, ਕੋਈ ਵੀ ਭਾਂਡਾ ਆਪਾਂ ਉਹਦੇ ਵੀ ਬਾਅਦ ਚਾਹ ਲਈ ਟੱਪੂ ਆ ਇਹ ਇਹ ਚਾਹ ਵੀ ਬਣ ਸਕਦੀ ਹੈ ਇਹਦੇ ਵਿੱਚ।
ਹਾਂ ਹਾਂ ਕਿਆ ਬਾਤ ਆ ਬਾਈ ਦੀਆਂ।
ਹਾਂਜੀ ਹਾਂਜੀ
ਯਾਨੀ ਕਿ ਜਿੱਥੇ ਆਪਣੇ ਪਹਿਲਾਂ ਪਿੱਤਲ ਦੇ ਭਾਂਡੇ ਹੁੰਦੇ ਸੀ, ਮਿੱਟੀ ਦੇ ਭਾਂਡੇ ਹੁੰਦੇ ਨਿਕਲ ਗਏ, ਨਿਕਲਣ ਤੋਂ ਬਾਅਦ ਆਪਣੇ ਸਿਲਵਰ ਦੇ ਆਏ, ਸਿਲਵਰ ਦਾ ਸਟੀਲ ਦੇ ਆਏ, ਅੱਜ ਕੱਲ੍ਹ ਚੀਨੀ ਵੀ ਭਾਂਡੇ ਤੁਰੇ ਫਿਰਦੇ ਆ।
ਹਾਂਜੀ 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 ਹਾਂਜੀ
ਪਰ ਆਪਾਂ ਆਹ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ, ਤੁਸੀਂ ਆਹ ਵਿਰਸੇ ਨੂੰ ਦੁਬਾਰਾ ਲੈ ਕੇ ਆਉਣ ਫਿਰ ਲੈ ਕੇ ਆਉਣਾ ਏ।
ਹਾਂਜੀ ਹਾਂਜੀ। ਤੇ ਇਹਦਾ ਯਾਰ ਪਿਓਰ ਮਿੱਟੀ ਦੇ ਬਣੇ ਹੋਏ ਆ, ਆਪਾਂ ਨੂੰ ਕੋਈ ਵੀ ਬਿਮਾਰੀ ਆ, ਜਿੱਦਾਂ ਡਾਕਟਰ ਦੱਸਦੇ ਆ, ਜਿਵੇਂ ਸ਼ੂਗਰ, ਟਾਈਫਾਇਡ ਜਾਂ ਬਹੁਤ ਬਿਮਾਰੀਆਂ ਹੁਣ ਵੱਧ ਗਈਆਂ, ਵੀ ਇਹਦੇ ਨਾਲ ਠੀਕ ਆ ਸਕਦੀਆਂ ਨੇ।
ਹਾਂ ਹਾਂ ਅੱਛਾ ਜੀ।
ਵੀ ਜੇ ਆਪਾਂ ਪੁਰਾਣੇ ਜ਼ਮਾਨੇ 'ਚ ਆਪਾਂ ਦੇਖਦੇ ਸੀਗੇ ਮਿੱਟੀ ਦੇ ਭਾਂਡੇ ਵਰਤੇ ਜਾਂਦੇ ਸੀ, ਲੋਕਾਂ ਨੂੰ ਬਿਮਾਰੀਆਂ ਘੱਟ ਲੱਗਦੀਆਂ ਸੀਗੀਆਂ, ਜਾਂ ਉਹਦਾ ਫਰਕ ਬਹੁਤ ਪੈ ਜਾਂਦਾ ਇਹਨਾਂ ਨਾਲ।
ਹੂੰ ਹੂੰ ਹਾਂ, ਇਹਦਾ ਬਹੁਤ ਫਰਕ ਪੈ ਜਾਂਦਾ ਕਿਉਂਕਿ
ਹਾਂਜੀ ਹਾਂਜੀ। ਜਿੱਦਾਂ ਡਾਕਟਰ ਹੁਣ ਦੱਸਦੇ ਘੜੇ ਵਾਲਾ ਪਾਣੀ ਵਰਤੋ ਜਾਂ ਉੱਦਾਂ ਵੀ, ਉਹ ਤਾਂ ਹੀ ਦੱਸ ਰਹੇ ਵੀ ਉਹਦਾ ਬਿਮਾਰੀਆਂ 'ਚ ਬਹੁਤ ਫਰਕ ਪੈ ਰਿਹਾ ਵਾ।
ਹੂੰ ਬਈ ਹੈ ਮਿੱਟੀ ਆ, ਪਰ ਕੁਆਲਿਟੀ ਮੈਂ ਕੁਆਲਿਟੀ ਇੱਕ ਨੰਬਰ ਆ ਜੀ ਇਹਦੀ। ਤੇ ਮੈਨੂੰ ਨਹੀਂ ਲੱਗਦਾ ਦੇਖਣ ਨੂੰ ਕਿ ਇਹ ਭਾਂਡਾ ਇਹ ਤੇ ਗੈਸ ਤੇ ਫੁੱਟ ਸਕਦਾ ਜਾਂ ਨਾ।
ਨਹੀਂ ਫੁੱਟ ਸਕਦਾ ਜੀ, ਪੂਰਾ ਵਧੀਆ ਐਨ ਬਣਿਆ ਹੋਇਆ ਬਾਈ।
ਮੰਨ ਲਓ ਜੇ ਗੈ ਹੁਣ ਮੰਨ ਲਓ ਆਪਣੀ ਗੈਸ ਬਣ ਜਾਂਦੀ ਅੰਦਰ, ਸਮਝ ਨਹੀਂ, ਹੁਣ ਮੰਨ ਲਓ ਗੈਸ ਬਣ ਗਈ, ਜੇ ਆਪਾਂ ਤੜਕਾ ਰੱਖਿਆ, ਉਹਦਾ ਭਾਫ ਨਾਲ ਗੈਸ ਬਣ ਜਾਂਦੀ ਆ, ਉਹਦਾ ਟੁੱਟੂਗਾ ਨਹੀਂ ਇਹ?
ਹਾਂਜੀ ਹਾਂਜੀ। ਜਿਹੜਾ ਕੋਈ ਮਰਜ਼ੀ ਬਣੇ ਸਭ ਠੀਕ ਹੁੰਦਾ ਜੀ ਇਹਦੇ ਨਾਲ। ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਟੁੱਟਦਾ ਹੈਗਾ, ਵਿੱਚੋਂ ਬਣੇ ਹੀ ਏਦਾਂ ਹੋਇਆ ਬਾਈ, ਇਹ ਸ਼ੇਪ ਹੀ ਏਦਾਂ ਬਣੀ ਹੋਈ ਹੈ ਜੀ।
ਹਾਂਜੀ, ਰੋਮ ਸੋਕ ਲੈ, ਰੋਮ ਸੋਕ ਲੈਂਦੇ ਤੇ ਹੈ।
ਇਹਦੇ ਰੋਮ ਸੋਖ ਹਾਂਜੀ
ਹਾਂਜੀ।
ਫਿਰ ਤੁਸੀਂ ਵਰਤਿਆ ਹੈ ਜੀ?
ਹਾਂਜੀ ਹਾਂਜੀ, ਅਸੀਂ ਆਪ ਬਣਾਉਂਦੇ ਹਾਂ ਖੁਦ।
ਇਹ ਤੁਸੀਂ ਬਣਾਉਂਦੇ ਇਹ ਚੀਜ਼ਾਂ? ਠੀਕ ਹੈ। ਇਹ ਤੁਸੀਂ ਫਿਰ ਇਹਨਾਂ ਪਰਿਵਾਰ ਚੋਂ?
ਹਾਂਜੀ, ਪਰਿਵਾਰ 'ਚ ਹੀ ਆ।
ਹਾਂਜੀ ਹਾਂਜੀ, ਨਾਲ ਹੀ ਜੀ।
ਅੱਛਾ, ਠੀਕ ਹੈ। ਇਹ ਅੱਛਾ, ਤੁਸੀਂ ਨਾ ਬ੍ਰਦਰ ਫਿਰ ਕਿਵੇਂ?
ਭਰਾ ਹੀ ਨੇ ਸਾਨੂੰ।
ਅੱਛਾ, ਭਰਾ ਜੀ। ਅੱਛਾ, ਤੁਸੀਂ ਵੀ ਇਹ ਭਾਂਡੇ ਬਣਾਉਂਦੇ ਹੋ ਉਹਨਾਂ ਨੇ?
ਤੇ
ਹਾਂਜੀ।
ਠੀਕ ਹੈ, ਠੀਕ ਹੈ ਬਾਈ ਜੀ।
ਇੱਕ ਕੱਪ ਵੀ ਆਏ ਹੋਏ ਆ ਚਾਹ ਦੇ, ਜੇ ਆਪਾਂ ਵਰਤਦੇ ਹਾਂ ਚਾਹ ਪਾਉਣ ਲਈ ਆਪਣੇ, ਉਹਦੇ ਲਈ ਵੀ ਆਏ ਹੋਏ ਆ। ਇਦਾਂ ਗਲਾਸ ਵੀ ਹੈਗੇ ਆਪਣੇ।
ਅੱਛਾ, ਆ ਕਿਆ ਬਾਤ ਆ! ਚਾਹ ਮਹਿਮਾਨਾਂ ਨੂੰ, ਆਪ ਨੂੰ ਵੀ ਮਹਿਮਾਨ ਲਈ ਜਦੋਂ ਆਉਂਦੇ ਆ, ਕਿਆ ਬਾਤ ਹੈ, ਕੱਪ ਦੇਖ ਉਹਨੂੰ ਵੀ ਹੈਰਾਨ ਹੋ ਜਾਣਗੇ ਕਿ ਆ ਕੀ ਚੀਜ਼ ਆਈ ਆ। ਸੋਚਣਗੇ ਇੱਕ ਵਾਰੀ ਵੀ ਇਹ ਹੈ ਕੀ ਚੀਜ਼ ਆ।
ਹਾਂਜੀ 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 ਹਾਂਜੀ, ਗਲਾਸ ਹੈਗੇ, ਇਹ ਵੀ ਮਿੱਟੀ ਦੀ ਹੈ ਜੀ।
ਤੇ ਆਹ ਆਹ ਗਲਾਸ ਆ ਗਿਆ ਜੀ।
ਇਦਾਂ ਹੀ ਇਹ
ਕਿਆ ਕਿਆ ਕਲਾਕਾਰੀ ਆ। ਅੱਛਾ,
ਇਦਾਂ ਹੀ ਇਹ ਬੋਤਲ ਆ ਗਈ, ਬੋਤਲ ਵਿੱਚ ਪਾਣੀ ਵੀ ਠੰਡਾ ਰਹਿੰਦਾ ਜੀ ਇਹਦੇ ਵਿੱਚ, ਮਿੱਟੀ ਦੀ ਹੀ ਪੂਰੀ ਬਣੀ ਹੋਈ ਇਹ।
ਪੂਰੀ ਪਿਓਰ ਮਿੱਟੀ ਦੀ ਆ।
ਹਾਂਜੀ ਹਾਂਜੀ, ਮਿੱਟੀ ਦੀ ਬਣੀ ਹੋਈ ਹੈ ਜੀ ਇਹ।
ਹਾਂ
ਪਕਾ ਕੇ ਨੇ ਪਾਣੀ ਵੀ ਠੰਡਾ ਰਹਿੰਦਾ ਇਹਦੇ ਵਿੱਚ, ਵਧੀਆ ਰਹਿੰਦਾ ਜੀ।
ਹਾਂ। ਇਹ ਚੀਜ਼ਾਂ ਤੁਸੀਂ ਆਪ ਤਿਆਰ ਕਰਦੇ ਹੋ ਕਿਤੋਂ ਲੈ-
ਹਾਂਜੀ, ਬਣਾ ਕੇ ਲੈ ਕੇ ਆਉਣੇ ਬਾਹਰੋਂ, ਰਾਜਸਥਾਨ ਹੋ ਗਿਆ ਜਿਵੇਂ ਫਾਜ਼ਿਲਕਾ ਹੋ ਗਿਆ, ਇੱਧਰ ਦੂਰੋਂ ਆਉਂਦੀ ਆ ਚੀਜ਼ ਇਹ ਬਣ ਕੇ।
ਅੱਛਾ, ਇਹ ਤੋਂ ਉੱਥੋਂ ਬਣਾ ਕੇ ਯਾਨੀ ਕਿ ਉੱਥੇ ਕਿਸੇ ਘਰੋਂ ਚੱਕਦੇ ਹੋ ਕਿ ਘੁਮਿਆਰ ਦੇ ਘਰੋਂ ਜਾਂ ਆਪਣੇ?
ਹਾਂਜੀ ਹਾਂਜੀ, ਉੱਥੋਂ ਬਣ ਕੇ ਆਉਂਦੀ ਹੈ ਜੀ। ਹਾਂਜੀ ਹਾਂਜੀ, ਉੱਥੇ ਜ਼ਿਆਦਾਤਰ ਇਹੀ ਚੀਜ਼ਾਂ ਬਣਦੀਆਂ ਨੇ, ਮਸ਼ੀਨਾਂ ਤੇ ਬਣਾਉਂਦੇ ਆ ਵੀ ਉੱਦਾਂ ਬਣਦੀਆਂ ਨੇ ਇਹ।
ਹੂੰ ਠੀਕ ਹੈ, ਠੀਕ ਹੈ ਜੀ। ਯਾਨੀ ਕਿ ਨਵੀਂ ਤਕਨੀਕ ਦੇਤੀ ਤੁਸੀਂ।
ਹਾਂਜੀ ਹਾਂਜੀ
ਤੇ ਉਹ ਆ ਆਹ ਆਪਣੇ ਚਾਟੀ ਲਈ ਉਹ ਆ ਗਈ ਨਾ, ਇਹ ਤਾਂ ਆਪਣੇ
ਹਾਂਜੀ ਹਾਂਜੀ, ਇਹ ਘੜਾ ਆ ਗਿਆ ਜੀ ਆਪਣਾ ਮਿੱਟੀ ਦਾ ਨਾਰਮਲ।
ਨਵਾਂ ਘੜਾ ਆ ਗਿਆ।
ਹਾਂਜੀ ਹਾਂਜੀ, ਤੇ ਆਹ ਆਪਣੇ ਕੋਲ ਪਲਾਸਟਿਕ ਦਾ ਸਮਾਨ ਆ ਜਾਂਦਾ ਵਾ ਇੱਧਰ।
ਅਜੇ ਪਲਾਸਟਿਕ ਦਾ ਸਮਾਨ ਤੁਸੀਂ ਵੈਸੇ ਨਾ ਰੱਖਦੇ, ਲੋਕੀ ਪਲਾਸਟਿਕ ਦੇ ਸ਼ੌਂਕ ਵਾਲਾ ਰੱਖਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਰੱਖਦੇ ਹਾਂਜੀ, ਪਰ ਚੀਜ਼ ਆਪਾਂ ਪੂਰੀ ਵਧੀਆ ਰੱਖੀ ਹੋਈ ਆ ਇਹ, ਇਦਾਂ ਨਹੀਂ ਹੈਗੀ।
ਪਰ ਅੱਛਾ, ਹਾਂ
ਨੰਬਰ ਇੱਕ ਤੇ ਇੱਕ ਦਾ ਦੇਖੋ ਇਹਦਾ ਰੇਟ ਐਮ ਆਰ ਪੀ ਦੇਖੋ ਇੱਕ ਹਜ਼ਾਰ ਅਠਵੰਜਾ।
ਹੂੰ ਹੂੰ ਇੱਕ ਇੱਕ ਹਜ਼ਾਰ ਅਠਵੰਜਾ ਐਮ ਆਰ ਪੀ, ਠੀਕ ਹੈ ਬਾਈ।
ਹਾਂਜੀ, ਸਿਰਫ ਆਪਾਂ ਦੇ ਰਹੇ ਹਾਂ ਸਾਢੇ ਪੰਜ ਸੌ ਦਾ, ਪੰਜਾਹ ਲੀਟਰ ਵਾਲਾ।
ਅੱਛਾ, ਇੱਕ ਲਗਭਗ ਬਈ ਅੱਧੇ ਰੇਟ ਤੇ ਹੋ ਜਾਂਦਾ, ਇੱਕ ਅਠਵੰਜਾ, ਸਾਢੇ ਪੰਜ ਸੌ ਦਾ।
ਹਾਂਜੀ ਹਾਂਜੀ, ਤੇ ਇੱਕ ਹੋਰ ਆ, ਇਹਦੀ ਸਾਲ ਦੀ ਗਾਰੰਟੀ ਆ। ਇਦਾਂ ਨਹੀਂ ਭਾਜੀ ਐ ਮਾਰੋ ਟੁੱਟ ਜਵੇ ਕੋਈ ਚੱਕਰ ਨਹੀਂ, ਨਹੀਂ ਟੁੱਟਦਾ ਭਾਜੀ, ਕੋਈ ਗੱਲ ਹੀ ਨਹੀਂ, ਟੁੱਟ ਗਿਆ ਇੱਥੇ ਲੈ ਆਓ, ਸਾਲ ਦੀ ਗਾਰੰਟੀ ਹੈ ਇਹਦੀ।
ਉਹ ਬਾਈ ਰੋਬ ਨਾ, ਉਹ ਟੁੱਟ ਜੂ। ਹਾਂ, ਅੱਛਾ, ਜੇ ਘਰੇ ਵੀ ਟੁੱਟ ਜਾਂਦਾ ਸਾਲ ਦੇ ਅੰਦਰ ਅੰਦਰ
ਹਾਂਜੀ ਹਾਂਜੀ, ਜਿਹੜੀ ਮਰਜ਼ੀ ਚੀਜ਼। ਹਾਂਜੀ ਹਾਂਜੀ, ਸਾਲ ਦੇ ਅੰਦਰ ਟੁੱਟ ਗਿਆ ਵਾਪਸੀ ਆ ਭਾਜੀ, ਨਵਾਂ ਦਵਾਂਗੇ। ਇਹ ਨਹੀਂ ਹੈਗਾ ਵੀ ਉਹਨੂੰ ਦਵਾਂਗੇ, ਰਿਪੇਅਰ ਕਰਕੇ ਨਵਾਂ ਦਵਾਂਗੇ ਆਪਾਂ, ਜਿਹੜੀ ਚੀਜ਼ ਮਰਜ਼ੀ ਆ।
ਨਵਾਂ ਦਵਾਂਗੇ
ਹਾਂਜੀ
ਬਾਈ। ਖਾਲਸਾ ਰੂਪ ਆ, ਜਵਾਨ ਦੇ ਪੱਕੇ ਤੁਹਾਨੂੰ ਪਤਾ ਹੀ ਆ, ਠੀਕ ਆ ਜੀ। ਤੇ ਜਮਾਨ ਦੀ ਖੱਟੀ ਖਾਂਦੇ ਨੇ।
ਹਾਂਜੀ ਹਾਂਜੀ
ਤੇ ਅੱਛਾ, ਸਾਡੇ ਅੱਧੇ ਰੇਟ ਤੇ ਤੇ ਪੂਰੀ ਗਾਰੰਟੀ ਵਾਲਾ ਸਮਾਨ ਹੈ ਜੀ।
ਹਾਂਜੀ ਹਾਂਜੀ, ਪੂਰੀ ਗਾਰੰਟੀ ਵਾਲਾ ਸਮਾਨ ਹੈ, ਜਿਹੜਾ ਮਰਜ਼ੀ ਲੈ ਜਾਓ ਰੇਟ।
ਹੂੰ
ਹਾਂਜੀ, ਜਿਹੜੀ ਚੀਜ਼ ਦੀ ਗਾਰੰਟੀ ਦੇਵਾਂਗੇ ਉਹਦੀ ਗਾਰੰਟੀ ਪੂਰੀ ਦੇਵਾਂਗੇ।
ਇੱਕ ਉਹ ਬਾਈ ਕੀ ਪਿਆ?
ਉਹ ਆਪਣੇ ਤੰਦੂਰ ਆ ਜੀ, ਮਿੱਟੀ ਦੀ ਆ ਜਾਂਦੀ ਆ ਜੀ ਇਹ, ਜਿਵੇਂ ਆਪਣੇ।
ਹੂੰ ਅੱਛਾ, ਇਹ ਤੰਦੂਰ, ਛੋਟੇ ਛੋਟੇ ਤੰਦੂਰ ਨੇ
ਹਾਂਜੀ ਹਾਂਜੀ, ਤੰਦੂਰੀ ਆਪਾਂ ਰੋਟੀ ਲਾਉਣ ਲਈ ਉਹਦੇ ਲਈ ਵਰਤੇ ਜਾਂਦੇ ਆ ਜੀ ਇਹ।
ਬਾਈ। ਅੱਜ ਕੱਲ੍ਹ ਭੜੋਲੀਆਂ ਖਤਮ ਹੋਈ ਵੀ ਤੰਦੂਰ ਚੱਕਿਆ ਦਾ।
ਹਾਂਜੀ ਹਾਂਜੀ, ਆਪ ਹਾਂਜੀ ਲੈ ਕੇ ਜਾਂਦੇ ਆ, ਬਹੁਤ ਵਿਕ ਰਹੇ ਆ, ਉਹਦੇ ਆਪਣੇ ਅੰਦਰ ਵੀ ਪਿਆ ਜੀ, ਘੱਟੋ ਘੱਟ ਵੀਹ ਤੀਹ ਤੰਦੂਰ ਸੀਗੇ, ਲੱਗ ਜਾਂਦੇ ਆ ਨਾਲ ਦੀ ਨਾਲ।
ਇਹ ਲੈ ਜਾਂਦੇ ਕੋਈ? ਅੱਛਾ, ਨਾਲੇ ਲੱਗ ਜਾਂਦੇ ਬੰਦੇ ਤੰਦੂਰ ਲੈ ਕੇ ਆਉਂਦੇ ਲੋਕੀ।
ਹਾਂਜੀ ਹਾਂਜੀ
ਇਹ ਘਰ ਦੇ ਲੈ ਕੇ ਜਾਂਦੇ, ਘਰ ਦੇ ਲੈ ਕੇ ਜਾਂਦੇ ਹੁਣ ਛੋਟੇ ਛੋਟੇ ਤੰਦੂਰ।
ਹਾਂਜੀ ਹਾਂਜੀ, ਘਰ ਦੇ ਲੈ ਕੇ ਜਾਂਦੇ, ਜਿਵੇਂ ਅਗਲੇ ਘਰੇ ਰੋਟੀ ਪਕਾਉਣੀ ਆ ਤੰਦੂਰੀ ਰੋਟੀ, ਉਹਦੇ ਲਈ ਵਰਤੀ ਜਾਂਦੀ ਹੈ ਜੀ ਇਹ।
ਹੂੰ
ਆ ਪੀੜੀ ਆਪਣੇ ਕੋਲ ਪੂਰੀ ਹੈਵੀ ਆ।
ਹੂੰ
ਹਾਂਜੀ, ਇਹਦੇ ਚਾਹੇ ਬੰਦੇ ਦੋ ਖੜੇ ਹੋ ਜਾਣ, ਦੋ ਬੰਦੇ ਆ ਖੜਾ ਹੋਈ ਇਹਦੇ ਤੇ, ਕਾਈ ਕਾਈ ਚੈੱਕ ਖੜਾ ਹੋਇਆ ਚਾਹੇ ਨਾਲ, ਏਦਾਂ ਨਹੀਂ ਹੈਗਾ।
ਅੱਛਾ ਜੀ। ਆ ਬਾਈ ਜੀ ਇੱਕ
ਆਹ ਦੇਖੋ, ਚਾਹੇ ਡਬਲ ਖੜਾ ਹੋ ਜਾਵੇ ਬੰਦਾ, ਐ ਨਹੀਂ ਹੈਗਾ ਵੀ ਟੁੱਟ ਜੂਗੀ ਇਹ, ਇਹਦੀ ਵੀ ਸਾਲ ਦੀ ਗਾਰੰਟੀ ਆ।
ਇਹ ਕਿਆ ਬਾਤ। ਮੈਂ ਕੁਆਂਟਲ ਕੁਆਂਟਲ ਦਾ ਭਾਰ ਹੋਣਾ ਤੁਹਾਡਾ ਨਾ
ਬੇਫਿਕਰ ਰਹੋ ਭਾਜੀ, ਐ ਨਹੀਂ ਟੁੱਟਦੀ ਹੈਗੀ ਇਹ, ਜਿਹੜਾ ਕੋ ਮਰਜ਼ੀ ਚੜਾਓ, ਸਾਲ ਦੀ ਗਾਰੰਟੀ ਆ ਨਾਲ ਇਹਦੀ।
ਹੈ, ਦੋ ਕੁਆਂਟਲ ਚੜ ਗਿਆ ਉੱਪਰ ਹੈ। ਆ ਬਾਪੂ ਜੀ, ਬਾਪੂ ਜੀ ਨੇ ਕੀ ਕਹਿੰਦੇ ਆ?
ਹਾਂਜੀ ਬਾਪੂ ਜੀ, ਇਹ ਦੋ ਸੌ ਰੁਪਏ ਦੀ ਹੈ ਜੀ। ਵਧੀਆ, ਹਾਂਜੀ, ਹੈਵੀ ਦੇ ਵਿੱਚ ਆ, ਸਾਲ ਦੀ ਗਾਰੰਟੀ ਹੈ ਜੀ। ਹਾਂਜੀ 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 ਡਸਟਬਿਨ ਨੇ ਜੀ ਇਹ, ਇਹ ਡਸਟਬਿਨ ਆ ਜਾਂਦੇ ਜੀ।
ਅੱਛਾ ਨਾ, ਠੀਕ ਹੈ ਜੀ। ਆਹ ਵੀ ਪਿਆ ਨਾ ਤੋ ਅੱਜ ਕੱਲ ਅੱਜ ਕੱਲ ਬੀਬੀ ਬਹੁਤ ਚੋਚਲੇ ਕਰਦੀਆਂ ਨੇ ਘਰ।
ਹਾਂਜੀ ਹਾਂਜੀ, ਜਿਵੇਂ ਸਮਾਨ ਪਾਉਣਾ ਵਾ ਉਦਾਂ ਰੱਖਿਆ ਜਾਂਦਾ।
ਅੱਛਾ, ਇਹ ਵੀ ਹੈਵੀ ਆ।
ਹਾਂਜੀ ਹਾਂਜੀ, ਇਹ ਵੀ ਹੈਵੀ ਹੈ ਜੀ। ਵੈਕਟੇਜ ਹੈ ਭਾਜੀ, ਵੈਕਟੇਜ ਆ ਬਿਲਕੁਲ। ਦੂਜੇ ਲੋਟ ਮਾਰ ਕੇ ਦੇਖੋ ਥੱਲੇ, ਕੋਈ ਚੱਕਰ ਹੀ ਨਹੀਂ ਇਹਦਾ, ਆਹ ਦੇਖੋ, ਉਹ ਚੀਜ਼ ਨਹੀਂ ਹੈਗੀ।
ਇਹ ਤਾਂ ਕੋਈ ਨਾ ਬਾਈ। ਹੂੰ, ਚਲੋ ਵਧੀਆ ਵਧੀਆ ਵੀਰੇ।
ਗਾਰੰਟੀ ਇਹਨਾਂ ਦੀ ਵੀ ਹੈ ਜੀ।
ਇਹਨਾਂ ਦੀ ਆ।
ਹਾਂਜੀ ਹਾਂਜੀ, ਜਿਹੜੀ ਚੀਜ਼ ਇੱਕ ਸੌ ਸਤਾਹਠ ਰੁਪਏ ਐਮ ਆਰ ਪੀ, ਇਹ ਇੱਕ ਸੌ ਤੀਹ ਰੁਪਏ ਦੇ ਜੀ ਸਾਰੇ ਹੀ।
ਇਹਦੇ ਤਾਂ ਇੱਕ ਸੌ ਸਤਾਹਠ ਐਮ ਆਰ ਪੀ ਹੈ, ਕਿੰਨੇ ਫਿਰ? ਇੱਕ ਸੌ ਤੀਹ ਦਾ ਸਾਰਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਤੇ ਬਈ ਇੱਕ ਸੌ ਤੀਹ ਰੁਪਏ ਦਾ ਡਸਟਬਿਨ ਦੇਖੋ, ਵਧੀਆ ਡਸਟਬਿਨ ਆ ਤੁਹਾਡੇ ਆਮ ਕੰਮ ਕਮਰੇ ਕੁਮਰੇ ਰੱਖਣ ਨੂੰ ਤੇ ਹੋਰ ਬਾਥਰੂਮ ਵਗੈਰਾ 'ਚ ਰੱਖਣ ਨੂੰ ਵਧੀਆ ਕੰਮ ਆ ਸਕਦਾ ਇਹ।
ਹਾਂਜੀ ਹਾਂਜੀ,
ਤੇ ਚਲੋ ਬਹੁਤ ਵਧੀਆ ਚੀਜ਼ ਆ। ਤੇ ਹੋਰ ਬਾਈ ਮਿੱਟੀ ਦੇ ਭਾਂਡੇ ਦਿਖਾ ਕੀ ਕੀ ਹੋਇਆ ਤੇਰੇ ਕੋਲ ਯਾਰ।
ਆ ਜਾਓ ਆ ਜਾਓ ਭਾਜੀ। ਤੇ ਇੱਕ ਆਪਣੇ ਕੋਲ ਲੱਕੜ ਦਾ ਆ ਜਾਂਦਾ ਜੀ ਸਮਾਨ, ਜਿੱਦਾਂ ਆਪਾਂ ਕੋਈ ਲੈਚੀ ਜਾਂ ਕੁਝ ਹੋਰ ਰੱਖ ਕੁੱਟਣਾ ਵਾ ਘਰੇ, ਮੈਕਸੀ ਨਾਲੋਂ ਨਾਲ ਤਾਂ ਵਧੀਆ ਵਾ ਲੱਕੜ ਦੀ, ਉਸ ਹਿਸਾਬ ਨਾਲ ਤੱਤ ਰਲ ਜਾਂਦੇ ਆ ਵਿੱਚ ਇਹਦੇ।
ਅੱਛਾ, ਲੱਕੜ ਦੇ। ਹੂੰ ਹੂੰ ਅੱਛਾ ਜੀ।
ਸਟੀਲ ਦੇ ਭਾਂਡੇ ਮੈਕਸੀ ਨਾਲੋਂ ਵਧੀਆ ਜੀ ਇਹ ਚੀਜ਼, ਆਪਣੇ ਸਿਹਤ ਲਈ ਵਧੀਆ ਵਾ। ਕਾਚੀਆਂ ਆ ਜਾਂਦੀਆਂ।
ਆਹ ਲੱਕੜ ਦੇ ਭਾਂਡੇ ਵੀ ਰੱਖੇ ਆ, ਮੈਂ ਚਾਹ ਹੋਰ ਰੱਖੇ ਹੋਏ, ਸਾਰਾ ਕੁਛ ਰੱਖੇ, ਵੇਲਣੇ ਘੋਟਣੇ ਹੈ।
ਹਾਂਜੀ ਹਾਂਜੀ ਹਾਂਜੀ, ਸਾਰੇ। ਹਾਂਜੀ ਹਾਂਜੀ, ਉਹ ਚੀਜ਼ ਆ ਜਾਂਦੀ ਜੀ। ਹਾਂਜੀ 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 ਹਾਂਜੀ, ਸਾਰਾ ਕੁਝ।
ਬੁੜੀਆਂ ਦੇ ਸਾਰੇ ਰੱਖੀ ਬੈਠਾ ਤੂੰ ਬੀਬੀਆਂ ਦੇ ਹੈਂ।
ਹਾਂਜੀ ਹਾਂਜੀ, ਸਾਰਾ ਕੁਝ।
ਇਹ ਕਿਹੜੀ ਲੱਕੜ ਦਾ ਬਣਿਆ ਹੋਊ?
ਇਹ ਨਿੰਮ ਦਾ ਬਣਿਆ ਹੁੰਦਾ ਬਾਈ।
ਇਹ ਨਿੰਮ ਦਾ ਹੁੰਦਾ?
ਹਾਂਜੀ ਹਾਂਜੀ, ਨਿੰਮ ਦਾ ਦਿੰਦੇ ਜੀ।
ਤਾਂ ਨਿੰਮ ਤਾਂ ਯਾਰ ਅੱਜ ਕੱਲ੍ਹ ਦਿੰਦੀ ਵੀ ਨਹੀਂ ਹੈਗੀ ਕਿਤੇ ਯਾਰ।
ਨਹੀਂ ਭਾਈ, ਹੈਗੀ ਆ, ਮਿਲਦੀ ਆ, ਬਹੁਤ ਜ਼ਿਆਦਾ ਮਿਲਦੀ ਆ, ਬਾਹਰੋਂ ਮਿਲਦੀ ਆ, ਆਪਣੇ ਇੱਧਰੋਂ ਨਹੀਂ ਮਿਲਦੀ ਹੈਗੀ ਨਿੰਮ।
ਅੱਛਾ ਜੀ। ਅਰੇ ਪੰਜਾਬ 'ਚ ਇਹ ਵੀ ਉਧਰੋਂ ਆਉਂਦੇ ਆ ਰਾਜਸਥਾਨ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹ ਵੀ ਉੱਧਰ ਹੀ ਆਉਂਦਾ ਜੀ, ਮੋਗੇ ਸਾਈਡ ਤੋਂ, ਰਾਜਸਥਾਨ ਤੋਂ ਉੱਧਰ ਹੀ ਆਉਂਦਾ ਜੀ ਬਣ।
ਇਹ ਕਿੱਥੋਂ ਆਉਂਦਾ? ਮੈਂ ਲੱਕੜ ਰਾਜਸਥਾਨ ਕਿੰਨੇ? ਇਹਨਾਂ ਰੇਟ ਰੂਟ ਵੀ ਠੀਕ ਆ?
ਹਾਂਜੀ, ਇਹਨਾਂ ਦਾ ਰੇਟ ਵੀ ਬਿਲਕੁਲ ਜੀ ਸੌ ਰੁਪਏ ਦਾ ਬਾਈ ਇਹ।
ਸਾਰਾ ਸੌ ਰੁਪਏ, ਠੀਕ ਆ।
ਹਾਂਜੀ ਹਾਂਜੀ, ਸੌ ਰੁਪਏ ਦਾ ਬਾਈ, ਨਾਲੇ ਹੈਵੀ ਹੋਊਗਾ। ਇਦੋਂ ਵੱਡੇ ਵੀ ਮਿਲ ਜਾਣਗੇ ਆਪਾਂ ਨੂੰ, ਉਹ ਆਰਡਰ ਤੇ ਮੰਗਾ ਦਾਂਗੇ।
ਆਹ ਸਿਲੰਡਰ ਰੱਖੀ ਬੈਠਾ ਛੋਟੇ ਛੋਟੇ ਯਾਰ।
ਇਹ ਸਿਲੰਡਰ ਨਹੀਂ ਹੈਗੇ ਭਾਜੀ, ਗੱਲੇ ਆ ਇਹ।
ਅ- ਅੱਛਾ, ਸਿਲੰਡਰ ਨਹੀਂ ਹੈਗੇ ਇਹ?
ਇਹ ਹਾਂਜੀ ਹਾਂਜੀ, ਮਿੱਟੀ ਦੇ ਗੱਲੇ ਨੇ ਜੀ ਇਹ।
ਅੱਛਾ, ਮਿੱਟੀ ਦੇ ਗੱਲੇ।
ਹਾਂਜੀ ਹਾਂਜੀ
ਠੀਕ ਆ, ਜਵਾਕਾਂ ਲਈ ਹੈ, ਬੱਚਿਆਂ ਲਈ ਹੈ, ਜਿਹਨੇ ਗੁੱਡ ਲੱਕ ਰੱਖਣਾ ਨੇ ਤੇ ਜਾਣੀ ਕਿ ਬਾਅਦ ਚੋਂ ਭੰਨਿਆ ਜਾਣਾ ਉੱਪਰ ਭਰ ਕੇ।
ਹਾਂਜੀ ਹਾਂਜੀ, ਬੱਚਿਆਂ ਲਈ ਜੀ। ਹਾਂਜੀ ਹਾਂਜੀ, ਭੰਨਿਆ ਜਾਊਗਾ। ਹਾਂਜੀ, ਇਹ ਸੌ ਰੁਪਏ ਦਾ ਭਾਜੀ।
ਇਹ ਕਿੰਨੇ ਦਾ? ਅੱਛਾ ਜੀ, ਠੀਕ ਆ, ਬਹੁਤ ਬਹੁਤ
ਹਾਂਜੀ, ਜੇ ਕੋਈ ਆਊਗਾ ਤਾਂ ਉਹਨੂੰ ਘੱਟ ਵੀ ਕਰਾਂਗੇ, ਕੋਈ ਚੱਕਰ ਨਹੀਂ, ਮਾਨ ਤਾਨ ਕਰਾਂਗੇ ਅਗਲੇ ਦਾ।
ਠੀਕ ਆ ਬਾਈ ਜੀ।
ਆ ਜਾਓ ਹੋਰ ਦਿਖਾ ਦੂੰ।
ਹੋਰ ਬਾਈ ਕਿਹੜੀ ਚੀਜ਼ ਆ? ਹੋਰ ਕਿਹੜੀ ਕਿਹੜੀ ਆ?
ਜਿਵੇਂ ਆ ਚੀਨੀ ਦੇ ਹੋ ਗਏ ਆਪਣੇ ਕੋਲ, ਮੋਰ ਹੋ ਗਏ ਹੋਰ ਦੂਜੀਆਂ।
ਅੱਛਾ, ਆਰਟੀ ਆਰਟੀਫਿਸ਼ੀਅਲੀ ਸਮਾਨ ਵੀ ਰੱਖਿਆ ਹੋਇਆ ਤੇ ਰੇ ਜਿਵੇਂ ਮੰਨ ਲਓ ਸ਼ੋਪਿੰਗ ਸ਼ੋ ਸ਼ੂ ਰੱਖਣ ਨੂੰ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ, ਆਰਟੀਫਿਸ਼ੀਅਲ ਸਮਾਨ ਸਾਰਾ ਹੀ ਹੈਗਾ ਭਾਈ, ਜਿੱਦਾਂ ਦਾ ਅਗਲਾ ਮੰਗਦਾ। ਹਾਂਜੀ ਹਾਂਜੀ ਹਾਂਜੀ
ਇਹ ਮਿੱਟੀ ਦੀ ਚੀਜ਼ਾਂ ਬਣੀਆਂ ਹੋਈਆਂ ਨੇ ਸੋਹਣੀਆਂ ਸੋਹਣੀਆਂ।
ਹਾਂਜੀ, ਇਹ ਚੀਨੀ 'ਚ ਆ ਜਾਂਦਾ ਭਾਜੀ।
ਅੱਛਾ, ਇਹ ਚੀਨੀ ਚਾ।
ਚੀਨੀ, ਹਾਂਜੀ ਹਾਂਜੀ, ਚੀਨੀ ਦੇ ਵਿੱਚ ਆ ਜਾਂਦਾ ਜੀ ਇਹ।
ਠੀਕ ਹੈ ਵੀਰੇ।
ਇਹ ਸਪੈਸ਼ਲ ਜੇ ਕੋਈ ਮੰਗਦਾ ਉਹਨੂੰ ਮੰਗਾ ਕੇ ਦੇਈਦਾ ਵਾ, ਉੱਦਾਂ ਨਹੀਂ ਲਿਆਉਂਦੇ ਹੈਗੇ ਜੀ।
ਇਹ ਅੱਛਾ, ਇਹ ਤੁਸੀਂ ਆਪ ਤਿਆਰ ਕਰਾਉਂਦੇ ਹੋ, ਆਪ ਤਿਆਰ ਕਰਦੇ ਹੋ?
ਨਹੀਂ, ਇਹ ਬਾਹਰੋਂ ਹੀ ਆਉਂਦਾ ਜੀ ਮਾਲ ਜੀ ਇਹ ਵੀ।
ਅੱਛਾ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਤੇ ਆਹ ਆਪਣੇ ਕੋਲ ਗਮਲੇ ਆ ਜਾਂਦੇ ਆ, ਜੇ ਗਮਲੇ ਲੈਣੇ ਆ ਕਿਸੇ ਨੇ।
ਤੇ ਹਾਂ, ਅੱਛਾ,
ਹਾਂਜੀ ਹਾਂਜੀ, ਜਿਵੇਂ ਆਪਣੇ ਡੈਕੋਰੇਸ਼ਨ ਲਈ ਘਰੇ ਵਰਤਣ ਲਈ।
ਆਹ ਗਮਲੇ ਗੁਮਲੇ ਵੀ ਪਏ ਆ ਨਾ।
ਹਾਂਜੀ ਹਾਂਜੀ, ਸਾਰਾ ਕੁਝ ਹੀ ਹੈਗਾ ਭਾਜੀ।
ਅੱਛਾ।
ਜੋ ਮਰਜ਼ੀ।
ਗਮਲਾ ਵੱਡਾ ਵੀ ਹੈਗਾ, ਛੋਟਾ ਵੀ ਹੈਗਾ, ਜਿੱਦਾਂ ਦਾ ਭਾਲਦੇ ਉਸ ਹਿਸਾਬ ਨਾਲ ਰੇਟ ਹੈ ਜੀ।
ਹਾਂ
ਇਹ ਸੌ ਰੁਪਏ ਦਾ ਆ, ਸੱਤਰ ਰੁਪਏ ਦਾ ਬਾਈ।
ਠੀਕ ਹੈ ਵੀਰੇ।
ਬਿਲਕੁਲ ਮਾਰਕੀਟ ਤੋਂ ਬਹੁਤ ਰੇਟ ਡਾਊਨ ਰੱਖੇ ਹੋਏ ਆ ਆਪਾਂ, ਵੀਹ ਤੀਹ ਤੀਹ ਰੁਪਏ ਹਰੇਕ ਚੀਜ਼ ਮਗਰ ਘਟਾ ਕੇ ਰੱਖੇ ਹੋਏ ਆ।
ਹੂੰ ਹੂੰ
ਇਹ ਤਾਂ ਪਲਾਸਟਿਕ ਦੀਆਂ ਚੀਜ਼ਾਂ ਤੁਹਾਨੂੰ ਦਿਖਾਈਆਂ, ਉਹਦਾ ਪ੍ਰਿੰਟ ਰੇਟ ਹਜ਼ਾਰ ਰੁਪਈਆ, ਬਾਰਾਂ ਸੌ ਆ, ਆਪਾਂ ਉਹ ਵੀ ਪੰਜ ਸਾਢੇ ਪੰਜ ਸੌ ਦੇ ਰਹੇ ਆ ਚੱਕਰ।
ਹਾਂਜੀ, ਅੱਧੇ ਰੇਟ ਤੇ।
ਹਾਂਜੀ ਹਾਂਜੀ, ਆਪਾਂ ਉਹ ਤੀਹ ਪਰਸੈਂਟ ਦੇ ਹਿਸਾਬ ਨਾਲ ਰੱਖ ਕੇ ਚੱਲਦੇ ਆ, ਜਿਵੇਂ ਕੰਪਨੀ ਦੀ ਚੀਜ਼ ਆ।
ਹੂੰ ਠੀਕ ਹੈ। ਤੇ ਆਹ ਇੱਕ ਡਿਜ਼ਾਈਨ ਜਿਹੀ ਵਾਲੀ ਰੱਖੀ ਹੋਈ ਹੈ, ਇਹ ਵੀ ਤੇ ਹੁਣ ਇਹ
ਹਾਂਜੀ, ਇਹ ਭਾਜੀ ਇਦਾਂ ਵਾ, ਜਿੱਦਾਂ ਆਪਾਂ ਗਾਰੀ ਦੇ ਉੱਪਰ ਦਾਲ ਧਰਦੇ ਆ, ਹਾਰੀ ਦੇ ਵਿੱਚ ਧਰਦੇ ਆ, ਥੱਲੇ ਗੋਹੇ ਲਾ ਕੇ ਧੂੰਆਂ ਹੁੰਦਾ ਰਹਿੰਦਾ ਵਾ।
ਹੂੰ
ਇਹ ਇਦਾਂ ਦੀ ਚੀਜ਼ ਆ, ਇਹਨੂੰ ਤਾਂ ਗੈਸ ਤੇ ਰੱਖ ਲਓ।
ਅੱਛਾ, ਇਹਨੂੰ ਵੀ ਉੱਤੇ ਗੈਸ ਤੇ ਰੱਖ ਸਕਦੇ ਹੋ?
ਹਾਂ ਸਰ, ਹਾਂਜੀ ਹਾਂਜੀ, ਗੈਸ ਤੇ ਰੱਖ ਕੇ ਚਾਹ ਬਣਾਓ, ਜਿਹੜਾ ਕੋਈ ਮਰਜ਼ੀ ਬਣਾਓ ਜੀ ਇਹਦੇ ਤੇ।
ਚਾਹ ਬਣਾ ਲਓ ਤੇ ਦਾਲ ਵੀ ਬਣ ਜਾਂਦੀ ਹੈ।
ਹਾਂਜੀ ਹਾਂਜੀ, ਦਾਲ ਵੀ ਬਣੂਗੀ, ਸਾਰਾ ਕੁਝ ਬਣੂਗਾ ਜੀ ਇਹਦੇ ਤੇ।
ਚਾਹ ਵੀ ਦਾਲ ਦੋਵੇਂ ਚੱਲ ਜਾਂਦੇ।
ਹਾਂਜੀ ਹਾਂਜੀ ਹਾਂਜੀ
ਅੱਗੇ ਨਾ ਭੜੋਲੀ 'ਚ ਦਾਲ ਧਰ ਦਿੰਦੀ ਮੰਮੀ ਤੇ।
ਹਾਂਜੀ ਹਾਂਜੀ, ਉਹ ਤਾਂ ਆਪਣੇ ਥੱਲੇ ਉਹ ਤਾਂ ਹਾਰੇ ਤੇ ਲਾ ਦਿੰਦੇ ਸੀ ਨਾ, ਇਹ ਤੇ ਸਿੱਧੀ ਅੱਗ ਲਾ ਸਕਦੇ ਆਪਾਂ ਇਹਨੂੰ।
ਹਾਂ, ਤੇ ਟੇਸਟ ਕਿਹੋ ਜਿਹਾ ਰਹੂਗਾ?
ਟੇਸਟ ਬਹੁਤ ਵਧੀਆ ਰਹਿੰਦਾ, ਮਿੱਟੀ ਦਾ ਤੁਹਾਨੂੰ ਪਤਾ ਹੀ ਆ ਵੀ ਆਪਾਂ ਵਰਤਦੇ ਆ ਘਰੇ।
ਜੇ ਭੜੋਲੀ 'ਚ ਮਿੱਟੀ ਦਾ ਧਰ ਦਿੰਦੇ, ਭੜੋਲੀ ਧਰ ਦਿੰਦੀ ਆਪਾਂ, ਉਹਦਾ ਸਵਾਦ ਬਹੁਤ ਹੁੰਦਾ ਜੀ।
ਹਾਂਜੀ ਹਾਂਜੀ, ਉਹੀ ਚੀਜ਼ ਹੈ ਜੀ ਇਹ।
ਉਹ ਤਾਂ ਸਵਾਦ ਹੁਣ ਮਿਲਦਾ ਨਹੀਂ, ਜਿਹੜਾ ਮਰਜ਼ੀ ਕੁੱਕਰ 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 ਦਾ ਸਵਾਦ ਤਾਂ ਆਉਂਦੀ ਨਹੀਂ ਉਹ ਚੀਜ਼।
ਹਾਂਜੀ, ਨਹੀਂ ਉਹੀ ਮਿਲੂਗਾ ਸਵਾਦ ਜੀ। ਨਹੀਂ, ਸਭ ਕੁਛ ਆਊਗਾ ਜੀ, ਵਰਤੋਂ ਦੀ ਚੀਜ਼ ਦਾ ਪਤਾ ਲੱਗੂਗਾ, ਸਾਰਾ ਸਵਾਦ ਉਹੀ ਆਊਗਾ ਟੇਸਟ।
ਹੂੰ ਇਹ ਤਾਂ ਤੂੰ ਦੂਰ ਦੂਰ ਰੱਖਿਆ। ਇੱਕ ਤਵੇ ਤੋਂ ਵੀ ਹੁੰਦੀ ਯਾਰ, ਇੱਕ ਆਪਣੇ ਤਵੇ ਵੀ ਹੁੰਦੇ ਫਿਰ।
ਹਾਂਜੀ, ਤਵੇ ਹਾਂਜੀ ਭਾਈ ਆਉਂਦਾ, ਇਸ ਟਾਈਮ ਖਤਮ ਹੋ ਗਿਆ ਤਵਾ ਸੀਗਾ, ਪੰਜਾਹ ਸੌ ਪੀਸ ਲਿਆਂਦਾ ਸੀ, ਲੱਗ ਗਿਆ ਉਹ।
ਅੱਛਾ, ਉਹ ਉਹ ਹਾਂ,
ਹਾਂਜੀ ਹਾਂਜੀ, ਰਹਿੰਦਾ ਨਹੀਂ ਹੈਗਾ ਤਵਾ। ਆਹ ਦੇਖੋ, ਉਹਨਾਂ ਦੇ ਇਕੱਲੇ ਸਟੈਂਡ ਲੈ ਜਾਂਦੇ ਆ, ਇਹ ਸਟੈਂਡ ਨਹੀਂ ਉਹਨਾਂ ਤਵਿਆਂ ਦੇ।
ਉਹ ਮਿੱਟੀ,
ਤਵਾ ਇਹਨਾਂ ਦੇ ਉੱਤੇ ਇਦਾਂ ਲੱਗ ਜਾਂਦਾ, ਮੈਂ ਤੁਹਾਨੂੰ ਉੱਪਰ ਰੱਖ ਕੇ ਦਿਖਾ ਦੇਣਾ, ਇਦਾਂ ਲੱਗ ਜਾਂਦਾ ਉੱਤੇ।
ਉਹ ਵੀ ਪਿਓਰ ਮਿੱਟੀ ਦਾ ਹੁੰਦਾ।
ਹਾਂਜੀ ਹਾਂਜੀ, ਉਹ ਵੀ ਮਿੱਟੀ ਦਾ ਆਉਂਦਾ ਬਾਈ।
ਉਹ ਤੁਸੀਂ ਆਰਾਮ ਰੋਟੀ ਪਕਾ ਸਕਦੇ ਹੋ।
ਹਾਂਜੀ ਹਾਂਜੀ, ਰੋਟੀ ਬਣਾਓ, ਉਹ ਵੀ ਗੈਸ ਤੇ ਰੱਖਿਆ ਜਾਂਦਾ ਜੀ।
ਉਹ ਕਿੰਨੇ ਦਾ?
ਉਹ ਸੌ ਰੁਪਏ ਦਾ ਬਾਈ।
ਉਹ ਵੀ ਗੈਸ ਜਾਂ ਉਹ ਤੇ ਇਹਦੀ ਰੋਟੀ ਗੈਸ ਤੇ ਬਣਾ ਸਕਦੇ ਬੇਫਿਕਰ ਹੋ ਗਏ।
ਹਾਂਜੀ ਹਾਂਜੀ ਹਾਂਜੀ, ਜਿਵੇਂ ਆਪਾਂ ਤੰਦੂਰ ਵਾਲੀ ਰੋਟੀ ਲੈਂਦੀ ਆ, ਉਵੇਂ ਲੈਂਦੀ ਆ ਉਹਦੇ ਤੇ।
ਪੂਰੀ ਹਾਂ, ਪੂਰੀ ਫੁੱਲ ਉਹ ਤੇ ਵੀ ਪੂਰੀਆਂ ਸੋਹਣੀ ਪੱਕੂ।
ਹਾਂਜੀ ਹਾਂਜੀ, ਪੂਰੀ ਵਧੀਆ ਭਾਜੀ।
ਸੌ ਰੁਪਏ ਦਾ ਵਾ।
ਹਾਂਜੀ ਹਾਂਜੀ, ਸੌ ਰੁਪਏ ਦਾ ਬਾਈ। ਹੁਣ ਜੇ ਆਪਾਂ ਲੋਹੇ ਦਾ ਲੈਂਦੇ, ਹੋਰ ਲੈਂਦੇ ਨਾ, ਮਿਲਦਾ ਮਹਿੰਗਾ ਵਾ ਆਪਾਂ ਨੂੰ।
ਹਾਂ
ਲੋਹੇ ਦਾ ਚੱਕਰ ਹੈ, ਮਿੱਟੀ ਦਾ ਨਾਲ ਹੈ ਸਸਤਾ, ਨਾਲ ਤੱਤ ਸਾਰੇ ਮਿਲਦੇ ਆ ਉਹਦੇ ਚ ਆਪਾਂ ਨੂੰ।
ਹੂੰ
ਡਾਕਟਰ ਕੋਲ ਜਾਣ ਦੀ ਲੋੜ ਨਹੀਂ ਜੇ ਆਪਾਂ ਮਿੱਟੀ ਦਾ ਭਾਂਡਾ ਵਰਤਦੇ ਆ ਘਰੇ।
ਠੀਕ ਆ। ਤੇ ਧੋਣ ਧੋਣ ਦੀ ਮੁਸ਼ਕਲ ਆਉਂਦੀ ਫਿਰ ਇਹਦੇ ਧੋਣ ਦੀ?
ਹਾਂਜੀ, ਨਹੀਂ ਨਹੀਂ, ਧੋਣ ਦੀ ਕੋਈ ਮਤਲਬ, ਜਿਵੇਂ ਆਪਾਂ ਆਮ ਨੋਰਮਲ ਭਾਂਡਾ ਧੋਂਦੇ ਉਵੇਂ ਧੋਤਾ ਜਾਂਦਾ ਜੀ ਇਹ।
ਠੀਕ ਹੈ, ਬਹੁਤ ਵਧੀਆ ਯਾਰ।
ਹਾਂਜੀ ਹਾਂਜੀ, ਤੇ ਇੱਕ ਆਪਣੇ ਕੋਲ ਆਲਣੇ ਆ ਜਾਂਦੇ ਆ ਜਾਨਵਰਾਂ ਦੇ।
ਅੱਛਾ, ਆਲਣੇ ਵੀ ਰੱਖੇ ਬੈਠਾ ਤੂੰ ਯਾਰ।
ਹਾਂਜੀ ਹਾਂਜੀ, ਸਾਰਾ ਕੁਛ ਆ ਭਾਈ।
ਇਹ ਆਲਣੇ ਹੈ।
ਹਾਂਜੀ ਹਾਂਜੀ, ਜਾਨਵਰਾਂ ਲਈ ਜਿਵੇਂ ਆਪਣੇ ਹੁਣ ਕਈ ਨਹੀਂ ਹੈਗੇ ਦਰਖਤ ਵੱਢੇ ਗਏ, ਇਹ ਖੰਭਿਆਂ ਤੇ ਲਾਉਣ ਨੂੰ ਜਾਂ ਕਿਤੇ ਹੋਰ ਆਪਾਂ ਘਰੇ ਲਾਉਣਾ, ਉਹਦੇ ਲਈ ਲੱਗ ਸਕਦੇ ਆ।
ਹੂੰ ਹੂੰ
ਇੱਕ ਇਹੀ ਨਹੀਂ, ਇੱਕ ਇਹ ਹੋਰ ਚੀਜ਼ ਆਈ ਆ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹਦੇ ਵਿੱਚ ਮੀਂਹ ਪਵੇ, ਪਾਣੀ ਜਿਹੜਾ ਕੋਈ ਮਰਜ਼ੀ ਆਵੇ, ਤੇ ਫੋਮ ਲੱਗੀ ਹੋਈ ਹੈ ਇਹਦੇ ਦੇਖੋ ਵਿੱਚ, ਪਾਣੀ ਨਾ ਚਾਹੇ ਧੋ ਦੋ, ਵਿੱਚ ਪਾਣੀ ਨਹੀਂ ਜਾਊਗਾ ਇਹਨਾਂ ਦੇ।
ਹੂੰ ਅੱਛਾ ਜੀ।
ਹਾਂਜੀ ਹਾਂਜੀ, ਪੂਰੇ ਵਧੀਆ ਬਣੇ ਹੋਏ ਆ ਜੀ ਇਹ ਹੈਵੀ। ਜਿਵੇਂ ਆਪਣੇ ਜਾਨਵਰ ਹੈਗੇ ਆ, ਚਿੜੀਆਂ ਆਪਣੇ ਘਰੇ ਆਲਣੇ ਪਾ ਲੈਂਦੀਆਂ ਨੇ ਅੰਦਰ, ਸੱਤਾਂ ਇਹੀ ਆਪਣੇ ਬਾਹਰ ਲੱਗੇ ਹੋਣ, ਘਰੇ ਹੀ ਲੱਗੇ ਹੋਣ ਸਾਈਡ ਤੇ, ਤਾਂ ਸੱਤਾਂ 'ਚ ਆਲਣੇ ਨਹੀਂ ਪੈਂਦੇ ਹੈਗੇ।
ਹਾਂ ਹਾਂ, ਪਤਾ ਨਹੀਂ।
ਹਾਂਜੀ ਹਾਂਜੀ,
ਠੀਕ ਆ ਬਾਈ।
ਚਲ ਹੋਰ ਬਾਈ ਕੁਛ ਹੈ? ਇਹ ਕੋਈ ਵਧੀਆ, ਬਹੁਤ ਵਧੀਆ ਚੀਜ਼ਾਂ ਲੱਗੀਆਂ। ਅੱਛਾ, ਅੱਜ ਨਜ਼ਰ ਪੱਟੂ ਵੀ ਰੱਖੀ ਬੈਠੇ ਆ।
ਹਾਂਜੀ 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 ਇਹ ਵੀ ਇਹੀ ਆਪਣੇ ਕੋਲੇ ਨਜ਼ਰ ਤੋਂ।
ਅੱਛਾ, ਵੇਚਦੇ ਹੋ ਹੈਂ।
ਹਾਂਜੀ ਹਾਂਜੀ, ਇਹ ਵੀ ਰੱਖਿਆ ਜੀ।
ਠੀਕ ਆ, ਠੀਕ ਆ। ਆ ਚੱਕਲਾ ਬੇਲਣਾ ਵੀ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ, ਇਹ ਆਪਣੇ ਨਾਰਮਲ ਆ ਜਾਂਦੇ ਜਿਵੇਂ ਲੱਕੜ ਦੇ ਹੁੰਦੇ ਆ ਜੀ।
ਇਹ ਲੱਕੜ ਵਾਲੇ ਆ ਡਿਜ਼ਾਈਨ ਵਾਲਾ, ਪਰ ਯਾਨੀ ਕਿ ਜੋ ਬੀਬੀ ਰੋਟੀਆਂ ਪਕਾਉਂਦਾ ਫੁੱਲ ਫੁੱਲ ਜੇ ਦੇਖੋ ਕੀ ਕਹਿੰਦੇ ਡਿਜ਼ਾਈਨ ਵਾਲੇ, ਇਹ ਰੋਟੀਆਂ ਵਧੀਆ ਬਣਾਉਗੀ ਹੈ।
ਹਾਂਜੀ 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 ਨਜ਼ਰ ਪੱਟੂ ਦਾ ਵੀ ਆਏ ਨਹੀਂ ਹੈਗਾ ਭਾਜੀ। ਹਾਂਜੀ, ਇਹਦਾ ਪੱਕਾ ਕੰਮ ਆ ਨਜ਼ਰ ਪੱਟੂ ਦਾ।
ਹੈ ਬਾਈ, ਮੈਂ ਫੁੱਲ ਵਾਲਾ ਫੁੱਲ ਵਾਲਾ ਵੀ ਰੱਖ ਰਿਹਾ ਤੇ ਬੇਲ ਹੈ ਕੀ ਹਾਂ ਵਿੱਚ ਬੀਬੀ ਰੋਟੀ ਪਕਾ ਖੁਸ਼ ਹੋ ਕੇ ਬਣਾਵੇ ਹੈ,
ਹਾਂਜੀ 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 ਹਾਂਜੀ, ਪੂਰੇ ਵਧੀਆ ਫੁੱਲਾਂ ਵਾਂਗੂ ਹੱਸ ਕੇ।
ਹੱਸ ਕੇ ਬਣਾਵੇ, ਜਿਹੜਾ ਗੁੱਸਾ ਹੋਊ ਹੀ ਜਾਣ ਕੇ।
ਹਾਂਜੀ ਹਾਂਜੀ ਹਾਂਜੀ, ਜੇ ਲੜਾਈ ਵੀ ਹੋਈ ਹੈ ਘਰੇ ਤਾਂ ਵੀ ਰੋਟੀ ਪਾਣੀ ਖੁਸ਼ ਹੋ ਜੂਗੀ ਵੀ ਹਾਂ ਠੀਕ ਆ।
ਅੱਛਾ, ਐ ਪਲੈਨਿੰਗ ਕੀਤੀ ਹੈ ਬਾਈ ਜੀ ਹੈ ਤੇ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਤੇ ਆ ਆਪਣੀ ਜਿਹੜੇ ਨਜ਼ਰ ਪੱਟੂ ਤੁਸੀਂ ਕਹਿੰਦੇ ਹੋ, ਆਹ ਦੇਖੋ ਪੱਕਾ ਕੰਮ ਨਾਲ ਲੱਗਿਆ ਹੋਇਆ ਇਹਨਾਂ ਦੇ ਸੰਖ ਸਾਰਾ ਕੁਝ ਲਾ ਕੇ, ਆਪਾਂ ਉਦਾਂ ਨਹੀਂ ਵੀ ਪੱਕਾ ਕੰਮ ਆ ਨਜ਼ਰ ਤੋਂ।
ਹੂੰ ਹੂੰ ਚਲੋ ਚਲੋ, ਆਪਾਂ ਤਾਂ ਜੋ ਨਜ਼ਰ ਨੂੰ ਨਹੀਂ, ਆਪਣੀ ਤਾਂ ਨਜ਼ਰ ਹੈ।
ਹਾਂਜੀ ਹਾਂਜੀ, ਵਿੱਚ ਹੈਗੇ ਆ ਬੰਦੇ ਜਿਹੜੇ ਮੰਨਦੇ ਆ, ਜਿਵੇਂ ਸਿਆਣੇ ਕਹਿੰਦੇ ਵੀ ਨਜ਼ਰ ਆ ਜਿਹੜੀ ਪੱਥਰਾਂ ਨੂੰ ਪਾੜ ਦਿੰਦੀ ਆ, ਉਹ ਇਹ ਰੋਕ ਸਕਦੇ ਆ, ਪੱਥਰ ਨੂੰ ਪਾੜਨ ਤੋਂ ਬਚਾ ਸਕਦੇ ਆ, ਇੰਨਾ ਕੁ ਲਾ ਸਕਦੇ।
ਹੈ ਅੱਛਾ, ਹੂੰ ਚਲੋ, ਸਿੰਘਾਂ ਦਾ ਜਿਗਰਾਂ ਦਾ ਪੱਥਰ ਤੋਂ ਹੀ ਬੜੇ ਹੋ ਜਾਂਦਾ, ਠੀਕ ਹੈ ਨਾ?
ਹਾਂਜੀ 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 ਹਾਂਜੀ
ਤੇ ਬਾਈ ਬਹੁਤ ਚੰਗਾ ਲੱਗਿਆ ਤੇਰੀ ਬਹੁਤ।
ਕੁਛ ਹਾਂਜੀ।
ਹਾਂਜੀ,
ਤੇ ਇੱਕ ਆਹ ਚੀਜ਼ ਆ ਜਾਂਦੀ ਆ ਦਹੀਂ ਲਾਉਣ ਲਈ, ਦਹੀਂ ਨੂੰ ਵੀ ਹਾਂਜੀ ਹਾਂਜੀ ਦਹੀਂ ਲਾਉਣ ਲਈ ਆ ਜਾਂਦੀ ਹੈ ਜੀ ਇਹ।
ਅੱਛਾ, ਦਹੀਂ ਦਹੀਂ ਜਮਾਉਣ ਨੂੰ, ਦਹੀਂ ਦਹੀਂ ਜਮਾਉਣ ਨੂੰ ਵਧੀਆ, ਜਾਣੀ ਕਿ ਮਿੱਟੀ ਦੇ ਭਾਂਡੇ ਦਹੀਂ ਵੀ ਸੋਹਣਾ ਜੰਮਦਾ ਯਾਰ।
ਹਾਂਜੀ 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 ਹਾਂਜੀ, ਇਹਨਾਂ ਦੇ ਢੱਕਣ ਵੀ ਆ ਜਾਂਦੇ ਆ, ਉੱਪਰ ਢੱਕਣ ਵੀ ਆ ਇਹਨਾਂ ਦੇ।
ਹੂੰ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਚੰਗਾ ਲੱਗਿਆ ਬਾਈ।
ਹਾਂਜੀ ਹਾਂਜੀ
ਤੇਰੇ ਕੰਮ ਨੂੰ ਰੱਬ ਭਾਗ ਲਾਵੇ, ਹੋਰ ਵਧਾਵੇ, ਚੜ੍ਹਦੀ ਕਲਾ।
ਹਾਂਜੀ, ਕੋਈ ਗੱਲ ਨਹੀਂ, ਬੰਦਾ ਜੇ ਵੀਡੀਓ ਦੇਖ ਕੇ ਆਊਗਾ ਆਪਣੀ, ਆਪਾਂ ਤਾਂ ਹੋਰ ਮਾਨ ਤਾਨ ਕਰਾਂਗੇ, ਘੱਟ ਕਰਾਂਗੇ, ਕੋਈ ਗੱਲ ਨਹੀਂ।
ਅੱਛਾ, ਲੈ ਵੀ ਬਾਈ ਨੂੰ ਹੋਰ ਸਪੈਸ਼ਲ ਡਿਸਕਾਊਂਟ ਦਿੱਤਾ, ਕਹਿੰਦਾ ਜੇ ਵੀਡੀਓ ਦੇਖ ਕੇ ਆਓਗੇ, ਵੀਡੀਓ ਆ ਕੇ ਨੂੰ ਬਾਈ ਨੂੰ ਦਿਖਾ ਦਿਓ ਬਈ ਆ ਤੇ ਵੀਡੀਓ ਦੇਖ ਕੇ ਆਏ ਆ, ਕੀ ਭਾਂਡੇ ਦਾ ਡਿਸਕਾਊਂਟ ਦੇ ਹੁਣ।
ਹਾਂਜੀ ਹਾਂਜੀ, ਡਿਸਕਾਊਂਟ ਉਦੋਂ ਵੀ ਉੱਪਰ ਦੇਵਾਂਗੇ ਆਪਾਂ, ਤਾਂ ਰੇਟ ਪੁੱਛ ਲਓ, ਉਦੋਂ ਵੀ ਘੱਟ ਕਰਾਂਗੇ ਤੁਹਾਨੂੰ।
ਅੱਛਾ ਜੀ, ਮੇਰਾ ਰੇਟ ਪੁੱਛ ਲਿਓ, ਫੇਰ ਉਦੋਂ ਬਾਅਦ ਵੀਡੀਓ ਦਿਖਾਇਓ।
ਹਾਂਜੀ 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 ਹਾਂਜੀ, ਰੇਟ ਪੁੱਛ ਕੇ ਹਾਂਜੀ ਵੀਡੀਓ ਦਿਖਾਓ, ਫਿਰ ਵੀ ਘੱਟ ਕਰਾਂਗੇ ਤੁਹਾਨੂੰ ਆਪਾਂ, ਕੋਈ ਚੱਕਰ ਹੀ ਨਹੀਂ ਭਾਜੀ।
ਕਿਆ ਬਾਤ ਆ। ਚਲੋ ਬਾਈ, ਤੇਰਾ ਬਾਈ ਚੜ੍ਹਦੀ ਕਲਾ ਰੱਖੇ। ਬਾਈ ਬਾਈ ਦਾ ਬਾਈ ਨੂੰ ਮਿਲ ਕੇ ਵੀ ਬਹੁਤ ਚੰਗਾ ਲੱਗਿਆ, ਬਾਈ ਦਾ ਸੁਭਾਅ ਵੀ ਬਹੁਤ ਚੰਗਾ ਲੱਗਿਆ। ਬਾਈ ਜਿ- ਬਾਈ ਦਿਲ ਵੀ ਵੱਡਾ ਰਾਜੀ ਕਰੇ, ਵੱਡਾ ਰੱਖਦਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਆ, ਤੇ ਚਲੋ ਫੇਰ ਕੇ ਵੀਡੀਓ ਵਿੱਚ ਮਿਲਦੇ ਆ। ਤੁਹਾਡਾ ਇੰਦ ਪਾਸੇ ਪਮਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।